ਬੀਤੀ ਰਾਤ ਹੋਇਆ ਕੀ ਸੀ ਐਕਚੁਅਲ ਦੇ ਵਿੱਚ, ਤਾਂ ਪੁਰਹੀਰਾਂ ਪੁਲਿਸ ਚੌਕੀ ਦਾ ਜੋ ਅਧਿਕਾਰੀ ਹੈ ASI ਸੰਜੀਵ ਕੁਮਾਰ, ਉਸ ਦੇ ਕੀ ਹਾਲਾਤ ਸੀਗੇ?
ਤੇ ਅਸੀਂ ਪਹਿਲੀ ਵਾਰ ਇਦਾਂ ਦਾ ਕੰਮ ਦੇਖਿਆ, ਪੁਲਿਸ ਨੇ ਇੰਨੀ ਦਾਰੂ ਪੀਣੀ ਮੰਨ ਲਓ। ਇਨਸਾਨ ਕੋਈ ਵੀ ਮੰਨ ਲਓ ਜਦੋਂ ਕੋਈ ਇਦਾਂ ਦੀ ਕੋਈ ਦਿੱਕਤ ਆਉਂਦੀ ਹੈ ਨਾ ਜੀ, ਉਸ ਵੇਲੇ ਇਨਸਾਨ ਭੱਜਦਾ ਕਿ ਚਲੋ ਇਨ ਪ੍ਰਸ਼ਾਸਨ ਤੋਂ ਮਦਦ ਲਈ ਜਾਵੇ, ਪਰ ਇਹਨਾਂ ਕੋਲ ਜੇ ਬੰਦਾ ਪਹੁੰਚ ਜਾਵੇ ਤੇ ਖੁਦ ਜੁੱਤੀਆਂ ਖਾਣ ਦਾ ਕਾਰਨ ਬਣਾ ਲਵੇ। ਅਸੀਂ ਰਾਤ ਇਹ ਸਭ ਕੁਝ ਦੇਖ ਚੁੱਕੇ ਆ ਇੱਥੇ।
ਇਹ ਕਹਿੰਦੇ ਜੋ ASI ਸੰਜੀਵ ਕੁਮਾਰ ਹੈ, ਉਸ ਵੱਲੋਂ ਇਹ ਸਾਰੀ ਗੱਲਬਾਤ ਕੀਤੀ ਜਾ ਰਹੀ ਸੀਗੀ?
ਨਹੀਂ, ਮੰਨ ਲਓ ਨਾਲੇ ਇਕੱਠੇ ਹੀ ਸੀਗੇ, ਮੋਹਰੇ ਮੋਹਰੇ ASI ਸੀਗਾ, ਦੋਨੋਂ ਪਿੱਛੇ ਉਹ ਜਿਹੜੇ ਦੂਜੇ ਹਾਂ, ਮੁੱਖ ਉਹ ਹੈ।
ਮੁੱਖ ਅਫਸਰ ਤਾਂ ਸੰਜੀਵ ਕੁਮਾਰ ਹੈ ਨਾ ਜੀ? ਤੁਹਾਡੀ ਕੁੱਟਮਾਰ ਕੀਤੀ ਹੈ?
ਹਾਂਜੀ, ਹਾਂਜੀ।
ਤੁਸੀਂ ਦਿਖਾ ਸਕਦੇ ਹੋ, ਸੱਚ ਬੋਲਦੇ ਹੋ ਕਿ ਝੂਠ ਬੋਲਦੇ ਹੋ? ਅਸੀਂ ਰਿਕਾਰਡ ਹਾਂਜੀ, ਦਿਖਾ ਦਿਓ।
ਮੈਂ ਤੁਹਾਨੂੰ ਕੱਪੜੇ ਖੋਲ ਕੇ ਦੇ
ਕਿ ਜਿਹੜਾ ਇੱਕ ਹੋਰ ਇੱਕ ਮੁੰਡਾ ਕਹਿੰਦੇ ਗੁੱਟ ਟੁੱਟਿਆ, ਉਹਦਾ ਸਿਵਲ ਹਸਪਤਾਲ 'ਚ ਦਾਖਲ ਹੈ।
ਜਿਨ੍ਹਾਂ ਨੂੰ ਮੈਂ ਛੁਡਾਉਣ ਆਇਆ ਸੀ ਨਾ ਜੀ, ਤੇ ਉਹ ਸਿਵਲ ਚ ਆ ਜੀ, ਉਹਨਾਂ ਦਾ ਗੁੱਟ ਟੁੱਟਿਆ, ਉਹਨਾਂ ਦੀ ਬਹੁਤ।
ਉਮਰ ਕਿੰਨੀ ਹੈ ਤੁਹਾਡੀ?
ਮੇਰੀ 27।
HoshiarpurNews ਦੇ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ChetanKashyap। ਸੋ ਦੱਸ ਦੇਣਾ ਚਾਹੁੰਦਾ ਹਾਂ ਕਿ ਇਸ ਵਕਤ ਅਸੀਂ ਹੁਸ਼ਿਆਰਪੁਰ ਪੁਰਹੀਰਾਂ ਪੁਲਿਸ ਚੌਂਕੀ ਦੇ ਬਾਹਰ ਖੜੇ ਹਾਂ। ਸੋ ਤਸਵੀਰਾਂ ਦੇ ਵਿੱਚ ਤੁਸੀਂ ਇਹ ਮੇਰੇ ਪਿੱਛੇ ਵੇਖ ਵੀ ਸਕਦੇ ਹੋ, ਪੁਲਿਸ ਚੌਕੀ ਪੁਰਹੀਰਾਂ, ਥਾਣਾ ਮਾਡਲ ਟਾਊਨ ਹੁਸ਼ਿਆਰਪੁਰ, ਜੋ ਕਿ ਥਾਣਾ ਮਾਡਲ ਟਾਊਨ ਦੇ ਅਧੀਨ ਆਉਂਦੀ ਹੈ, ਅਕਸਰ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਪੁਲਿਸ ਚੌਕੀ ਪੁਰਹੀਰਾਂ। ਤੇ ਇੱਕ ਵਾਰ ਮੁੜ ਤੋਂ ਬੀਤੀ ਰਾਤ ਪੁਰਹੀਰਾਂ ਪੁਲਿਸ ਚੌਕੀ ਮੁੜ ਤੋਂ ਸੁਰਖੀਆਂ ਦੇ ਵਿੱਚ ਆਈ ਹੈ, ਕਿਉਂਕਿ ਮਾਮਲਾ ਇਸ ਤਰ੍ਹਾਂ ਹੁੰਦਾ ਹੈ, ਜੋ ਜਾਣਕਾਰੀ ਹਾਸਲ ਹੋਈ ਹੈ ਕਿ ਪੁਰਹੀਰਾਂ ਪੁਲਿਸ ਚੌਕੀ ਦੇ ਮੁਲਾਜ਼ਮ ਨਿਊ ਫਤਿਹਗੜ੍ਹ ਦੇ ਮੁਹੱਲਾ ਨਿਊ ਫਤਿਹਗੜ੍ਹ ਜਾਂਦੇ ਨੇ ਤਾਂ ਉੱਥੇ ਇੱਕ ਮੋਟਰਸਾਈਕਲ ਨੂੰ ਚੁੱਕ ਕੇ ਲਿਆਉਂਦੇ ਨੇ। ਹਾਲਾਂਕਿ ਇਹ ਮਾਲਕਾਂ ਵੱਲੋਂ ਕਿਹਾ ਜਾਂਦਾ ਕਿ ਉਸ ਮੋਟਰਸਾਈਕਲ ਦੇ ਉਹਨਾਂ ਦੇ ਕੋਲ ਕਾਗਜ਼ਾਤ ਵੀ ਮੌਜੂਦ ਨੇ। ਤਾਂ ਜਦੋਂ ਉਹ ਗੱਲਬਾਤ ਕਰਨ ਦੇ ਲਈ ਚੌਂਕੀ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਪੁਰਹੀਰਾਂ ਪੁਲਿਸ ਚੌਕੀ ਦਾ ਇੰਚਾਰਜ ASI ਸੰਜੀਵ ਕੁਮਾਰ ਜੋ ਸ਼ਰਾਬ ਦੇ ਨਸ਼ੇ ਦੇ ਵਿੱਚ ਟੱਲੀ ਸੀ, ਤਾਂ ਉਹਨਾਂ ਦੇ ਦੋ ਹੋਰ ਮੁਲਾਜ਼ਮ, ਉਹਨਾਂ ਵੱਲੋਂ ਵੀ ਸ਼ਰਾਬ ਦਾ ਸੇਵਨ ਹੈ ਜਿਹੜਾ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਕੀਤਾ ਹੋਇਆ ਸੀ। ਜੋ ਦੋਸ਼ ਇਹਨਾਂ ਪੀੜਤਾਂ ਵੱਲੋਂ ਲਗਾਏ ਗਏ ਨੇ, ਉਸ ਆਧਾਰ ਤੇ ਮੈਂ ਗੱਲਬਾਤ ਕਰ ਰਿਹਾ। ਸੋ ਤਸਵੀਰਾਂ ਦੇ ਵਿੱਚ ਹੁਣ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਪੀੜਤ ਨੇ ਆਪਣੇ ਸਮਰਥਕਾਂ ਦੇ ਨਾਲ ਇੱਥੇ ਖੜੇ ਨੇ, ਗੁੱਜਰ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ। ਤਾਂ ਜੋ ਵੀ ਦੱਸਿਆ ਜਾ ਰਿਹਾ ਹੈ ਕਿ ਪੁਰਹੀਰਾਂ ਪੁਲਿਸ ਚੌਕੀ ਦੇ ਵਿੱਚ ਮੁੰਡਿਆਂ ਨੂੰ ਛੁਡਵਾਉਣ ਦੇ ਲਈ ਆ ਰਿਹਾ ਸੀ ਤਾਂ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਸੀ। ਹਾਲਾਂਕਿ ਇੱਥੋਂ ਤੱਕ ਕਿ ਜੇਕਰ ਕੋਈ ਮੈਚੁਰ ਬੰਦਾ, ਯਾਨੀ ਕਿ ਕੋਈ ਬਜ਼ੁਰਗ ਵੀ ਆਉਂਦਾ ਸੀ, ਤਾਂ ਉਸ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ ਸੀ। ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਪੀੜਤ, ਗੱਲਬਾਤ ਕਰ ਲੈਂਦੇ। ਕਿਆ ਨਾਮ ਹੈ ਜੀ ਤੁਹਾਡਾ?
ਰਮੇਸ਼ ਕੁਮਾਰ।
ਰਮੇਸ਼ ਕੁਮਾਰ ਜੀ, ਪਹਿਲਾਂ ਪੂਰੀ ਗੱਲਬਾਤ ਦੱਸ ਦਿਓ ਕਿ ਬੀਤੀ ਰਾਤ ਹੋਇਆ ਕੀ ਸੀ ਐਕਚੁਅਲ ਦੇ ਵਿੱਚ, ਤਾਂ ਪੁਰਹੀਰਾਂ ਪੁਲਿਸ ਚੌਕੀ ਦਾ ਜੋ ਅਧਿਕਾਰੀ ਹੈ ASI ਸੰਜੀਵ ਕੁਮਾਰ, ਉਸ ਦੇ ਕੀ ਹਾਲਾਤ ਸੀਗੇ?
ਹਾਲਾਤ ਤਾਂ ਇਦਾਂ ਦੇ ਆ ਵੀ ਅਸੀਂ ਪਹਿਲੀ ਵਾਰ ਇਦਾਂ ਦਾ ਕੰਮ ਦੇਖਿਆ, ਪੁਲਿਸ ਨੇ ਇੰਨੀ ਦਾਰੂ ਪੀਣੀ। ਮੰਨ ਲਓ ਇਨਸਾਨ ਕੋਈ ਵੀ, ਮੰਨ ਲਓ ਜਦੋਂ ਕੋਈ ਇਦਾਂ ਦੀ ਕੋਈ ਦਿੱਕਤ ਆਉਂਦੀ ਹੈ ਨਾ ਜੀ, ਉਸ ਵੇਲੇ ਇਨਸਾਨ ਭੱਜਦਾ ਕਿ ਚਲੋ ਇਨ ਪ੍ਰਸ਼ਾਸਨ ਤੋਂ ਮਦਦ ਲਈ ਜਾਵੇ, ਪਰ ਇਹਨਾਂ ਕੋਲ ਜੇ ਬੰਦਾ ਪਹੁੰਚ ਜਾਵੇ ਤੇ ਖੁਦ ਜੁੱਤੀਆਂ ਖਾਣ ਦਾ ਕਾਰਨ ਬਣਾ ਲਵੇ। ਅਸੀਂ ਰਾਤ ਇਹ ਸਭ ਕੁਝ ਦੇਖ ਚੁੱਕੇ ਆ ਇੱਥੇ। ਰਾਤੀ ਇਹ ਮੇਰੇ ਭਾਣਜੇ ਦਾ ਮੋਟਰਸਾਈਕਲ ਉੱਥੋਂ ਚੱਕ ਕੇ ਲਿਆਏ ਤੇ ਉੱਥੇ ਉਹਦੇ ਉੱਤੇ ਮੁੰਡਾ ਹੋਰ ਬੈਠਾ ਸੀ ਕੋਈ, ਤੇ ਉਹਨੂੰ ਕਹਿੰਦੇ ਭਈ ਉਹਦਾ ਇੱਕ ਇਹਦਾ ਮੋਟਰਸਾਈਕਲ, ਉਹਨੇ ਕਿਹਾ ਭਈ ਸ਼ਾਮ ਦਾ ਮੋਟਰਸਾਈਕਲ ਹੈ, ਕਹਿੰਦੇ ਉਹਦੇ ਨਾਲ ਗੱਲ ਕਰਾ। ਉਹਨੇ ਇਹਦੇ ਨਾਲ ਗੱਲ ਕਰਾਈ, ਕਹਿੰਦਾ ਜੀ ਮੇਰੇ ਕੋਲ ਕਾਗਜ਼ ਹੈਗੇ ਆ ਤੇ ਮੈਂ ਤੁਹਾਨੂੰ ਦਿਖਾਉਣਾ ਇੱਥੇ ਹੀ। ਕਹਿੰਦੇ ਨਹੀਂ, ਤੂੰ ਕਾਗਜ਼ ਲੈ ਕੇ ਚੌਂਕੀ ਆ ਜਾ। ਇਹ ਉੱਥੋਂ ਮੈਂ ਭੇਜਿਆ ਇਹਨੂੰ, ਮੈਂ ਕਿਹਾ ਜਾ ਤੂੰ ਇੱਕ ਵਾਰ, ਮੈਂ ਕਿਹਾ ਕਾਗਜ਼ ਲੈ ਜਾ ਤੇ ਮੁੰਡੇ ਨੂੰ ਛੁਡਾ ਲਿਆ, ਮੈਂ ਕਿਹਾ ਮੋਟਰਸਾਈਕਲ ਭਲਾ ਸਵੇਰੇ ਲੈ ਆਈ। ਬਸ ਉੱਥੋਂ ਇਹ ਜਦੋਂ ਇੱਥੇ ਗੇਟ ਦੇ ਉੱਤੇ ਪਹੁੰਚਿਆ ਨਾ, ਤਾਂ ਅੰਦਰ ਮੁੰਡੇ ਦਾ ਅੜਾਟ ਪੂਰਾ ਪਿਆ ਸੀਗਾ ਉਹਦਾ। ਜਿੱਦਾਂ ਹੀ ਆ ਕੇ ਇਹਨੇ ਗੇਟ ਖੜਕਾਇਆ ਤੇ ਉਹ ਕਹਿੰਦਾ ਵੀ ਆ ਗਿਆ ਤੂੰ? ਕਹਿੰਦਾ ਹਾਂਜੀ ਮੈਂ ਆ ਗਿਆ ਜੀ। ਉਹਨਾਂ ਨੇ ਨਾਲੇ ਕਾਲਰ ਤੋਂ ਇਹਨੂੰ ਫੜਿਆ, ਇਹਨੂੰ ਵੀ ਅੰਦਰ ਖਿੱਚ ਲਿਆ। ਦੁਬਾਰਾ ਜਿਹੜਾ ਮੁੰਡਾ ਇਹਦੇ ਨਾਲ ਗਿਆ ਸੀਗਾ ਨਾ ਜੀ।
ਤੁਸੀਂ ਕੀ ਕਹਿੰਦੇ ਜੋ ASI ਸੰਜੀਵ ਕੁਮਾਰ ਹੈ, ਉਸ ਵੱਲੋਂ ਇਹ ਸਾਰੀ ਗੱਲਬਾਤ ਕੀਤੀ ਜਾ ਰਹੀ ਸੀਗੀ?
ਨਹੀਂ, ਤਿੰਨੇ ਹੀ ਮੰਨ ਲਓ ਨਾਲੇ ਇਕੱਠੇ ਹੀ ਸੀਗੇ, ਮੋਹਰੇ ਮੋਹਰੇ ASI ਸੀਗਾ, ਦੋਨੋਂ ਪਿੱਛੇ ਉਹ ਜਿਹੜੇ ਦੂਜੇ ਸੀ।
ਮਤਲਬ ਕਿ ਮੁੱਖ ਅਫਸਰ ਤਾਂ ਸੰਜੀਵ ਕੁਮਾਰ ਹੈ ਨਾ ਜੀ?
ਹਾਂ, ਮੁੱਖ ਉਹ ਹੈ। ਤੇ ਦੁਬਾਰਾ ਮੁੜ ਕੇ ਜਿਹੜਾ ਮੁੰਡਾ ਨਾਲ ਸੀ ਨਾ, ਉਹ ਭੱਜ ਗਿਆ ਇੱਥੋਂ। ਉਹ ਭੱਜ ਗਿਆ ਤੇ ਉਹਨੇ ਆ ਕੇ ਸਾਨੂੰ ਫੋਨ ਕੀਤਾ, ਕਹਿੰਦਾ ਯਾਰ ਇੱਦਾਂ ਇੱਦਾਂ ਭਈ ਸ਼ਾਮ ਨਾਲ ਕੁੱਟਮਾਰ ਬਹੁਤ ਹੁੰਦੀ ਪਈ ਆ, ਵੀ ਛੇਤੀ ਆ ਜਾਓ। ਉੱਥੋਂ ਮੈਂ ਤੇ ਮੇਰਾ ਬੇਟਾ ਅਸੀਂ ਗੱਡੀ ਚੱਕੀ, ਅਸੀਂ ਇੱਥੇ ਪਹੁੰਚ ਗਏ ਵੀ ਚਲੋ ਜਾ ਕੇ ਪੁੱਛਦੇ ਆਂ ਵੀ ਇੱਦਾਂ ਦਾ ਕਿੱਦਾਂ ਦਾ ਗੁਨਾਹ ਕਰ ਦਿੱਤਾ ਉਹਨਾਂ ਨੇ। ਹਲੇ ਅਸੀਂ ਗੇਟ ਆ ਕੇ ਖੜਕਾਇਆ, ਮੈਂ ਕਿਹਾ ਜੀ ਵੀ ਗੇਟ ਖੋਲੋ। ਕਹਿੰਦਾ ਕਿਹੜਾ ਇਹ? ਕਹਿੰਦਾ ਜਿਹੜਾ ਕਹਿੰਦਾ ਗੇਟ ਖੋਲੋ। ਮੈਂ ਕਿਹਾ ਯਾਰ ਤੁਹਾਡੇ ਵਰਗਾ ਹੀ ਆ, ਕੋਈ ਉੱਦਾਂ ਦੀ ਬੰਦਾ ਨਹੀਂ ਮੈਂ। ਤੇ ਪਰ ਜਦੋਂ ਮੰਨ ਲਓ ਗੇਟ ਤੋਂ ਅੰਦਰ ਨੂੰ ਵੜੇ ਆ ਨਾ, ਉਦੋਂ ਹੀ ਮੰਨ ਲਓ ਸਾਡੇ ਨਾਲ ਕੁੱਟਮਾਰ ਸ਼ੁਰੂ ਕਰ ਲਈ। ਕਹਿੰਦੇ, ਮੈਂ ਕਿਹਾ ਵੀ ਮੇਰਾ ਭਾਣਜਾ ਆਇਆ ਸ਼ਾਮ, ਮੈਂ ਉਹਦੇ ਬਾਰੇ ਆਇਆ, ਤੇ ਨਾਲੇ ਸਾਡੇ ਨਾਲ ਕੁੱਟਮਾਰ ਸ਼ੁਰੂ ਕਰ ਲਈ ਮੇਰੇ ਫੜ ਕੇ।
ਅੱਛਾ, ਗਾਲਾਂ ਕੌਣ ਕੱਢ ਰਿਹਾ ਸੀਗਾ ਤੁਹਾਨੂੰ ਇੱਥੇ? ਤੁਸੀਂ ਦੱਸ ਰਹੇ ਹੋ ਕਿ ਮਾਂ ਭੈਣ ਦੀਆਂ ਗਾਲਾਂ ਕੱਢ ਰਹੇ ਸੀਗੇ।
ਗਾਲਾਂ ਤਾਂ ਤਿੰਨੇ ਹੀ ਗਾਲਾਂ ਕੱਢਦੇ ਪਏ ਸੀ। ਉਹ ਕਿਹੜੀ ਗਾਲ ਆ ਜਿਹੜੀ ਇਹ ਨਹੀਂ ਕੱਢਦੇ? ਐਦਾਂ ਦੇ ਬੰਦੇ ਆ ਗੰਦੇ, ਮੈਂ ਕਹਿੰਦਾ ਇਹ ਇਹਨਾਂ ਦੇ ਉੱਤੇ ਪਰਚਾ ਇਦਾਂ ਦਾ ਹੋਣਾ ਚਾਹੀਦਾ ਕਿ DISMISS ਕਰਨਾ ਚਾਹੀਦਾ ਇਹਨਾਂ ਨੂੰ ਸਰਕਾਰ ਨੇ। ਮੰਨ ਲਓ ਇਹ ਗੁੰਡੇ ਆ, ਇਹ ਕਾਹਦੇ ਮੰਨ ਲਓ ਇਹ ਮੁਲਾਜ਼ਮ ਹੈਗੇ, ਗੁੰਡੇ ਆ ਪੂਰੇ।
ਰਮੇਸ਼ ਕੁਮਾਰ ਜੀ, ਤੁਸੀਂ ਗੁੱਜਰ ਭਾਈਚਾਰੇ ਨਾਲ ਸੰਬੰਧ ਰੱਖਦੇ ਹੋ, ਤੁਹਾਡੇ ਪਿੱਛੇ ਫੇਰ ਵੀ ਕੱਲ ਇੱਕ ਜਮਾਵੜਾ ਆ ਕੇ ਖੜਾ ਹੋ ਗਿਆ। ਜੇਕਰ ਕੋਈ ਗਰੀਬ ਗੁਰਬਾ ਹੁੰਦਾ ਤਾਂ ਉਹਦਾ ਹਾਲਾਤ ਕੀ ਕਰ ਦੇਣਾ ਸੀ ਇਹਨਾਂ ਨੇ ਫਿਰ?
ਉਹ ਨਹੀਂ ਨਹੀਂ, ਇਹ ਦੇਖੋ, ਆਮ ਇਨਸਾਨ ਤਾਂ ਇਹਨਾਂ ਦਾ ਧੱਕਾ ਸਹਿ ਹੀ ਨਹੀਂ ਸਕਦਾ। ਰਾਤੀ 1 ਘੰਟਾ ਸਾਨੂੰ ਇਹਨਾਂ ਨੇ ਅੰਦਰ ਬੰਦ ਰੱਖਿਆ। ਉੱਥੋਂ ਦੁਬਾਰਾ ਮੁੰਡੇ ਸਾਡੇ ਇੱਥੇ ਗੇਟ ਦੇ ਉੱਤੇ ਇਹਨਾਂ ਨੇ ਜਾਮ ਲਾਇਆ, ਗੱਡੀਆਂ ਲਾ ਕੇ ਇੱਥੇ, ਫਿਰ ਇਹਨਾਂ ਨੇ ਗੇਟ ਖੋਲ੍ਹਿਆ। ਫਿਰ ਉੱਥੋਂ SSP ਸਾਹਿਬ ਨੇ SHO ਸਾਹਿਬ ਨੂੰ ਭੇਜਿਆ, ਉਹਨਾਂ ਨੇ ਸਾਨੂੰ ਅੰਦਰ ਮੰਨ ਲਓ ਉੱਧਰੋਂ ਲਿਆ ਕੇ ਦੂਜੇ ਕਮਰੇ 'ਚ ਉਹਨਾਂ ਨੇ ਸਾਨੂੰ ਬਿਠਾਇਆ। ਨਹੀਂ ਤਾਂ ਇਹ ਕਹੀ ਜਾਂਦੇ ਸੀ ਅਸੀਂ ਤੁਹਾਡੇ ਤੇ ਪਿਸਟਲ ਪਾਣਾ ਆ, ਮੁੰਡੇ ਦੇ ਭਾਣਜੇ ਦੇ ਕਹੀ ਜਾਂਦੇ ਇਹਦੇ ਤੇ ਮੈਂ 3 ਪਿਸਟਲ ਪਾਣੇ ਆ ਜੇ ਰੌਲੀ ਪਾਈ।
ਅੱਛਾ, ਕੁੱਟਮਾਰ ਕਿੰਨੇ ਜਣਿਆਂ ਨਾਲ ਕੀਤੀ ਟੋਟਲ? ਤੁਹਾਡੇ ਨਾਲ ਕੀਤੀ, ਹੋਰ ਤੁਹਾਡੇ ਤੋਂ ਇਲਾਵਾ?
ਕੁੱਟਮਾਰ ਸਾਡੇ ਚਾਰਾਂ ਨਾਲ ਹੋਈ ਆ।
ਠੀਕ ਹੈ ਜੀ।
ਹਾਂਜੀ, ਮੇਰੇ ਬਾਂਹ ਤੇ ਆ ਜਾਂ ਗੋਡੇ ਤੇ ਆ।
ਤੁਹਾਡੇ ਵੀ ਸੱਟ ਚੋਟ ਲੱਗੀ ਹੈ ਜੀ? ਕੀ ਮਾਰਿਆ, ਡੰਡਿਆਂ ਦੀ ਵਰਤੋਂ ਕੀਤੀ ਹੈ?
ਡੰਡਾ ਡੰਡਾ ਮਾਰਿਆ ਇਹਨਾਂ ਨੇ।
ਤੇ ਦੂਸਰਾ ਮੁੰਡਾ ਕਿਹੜਾ ਜੀ ਹੋਰ?
ਇੱਕ ਵਿਸ਼ਾਲ ਹੈਗਾ ਬੇਟਾ ਤੇ ਇੱਕ ਭਾਣਜਾ, ਇੱਕ ਮੁੰਡਾ ਹਸਪੀਟਲ ਹੈ, ਉਹਦਾ ਗੁੱਟ ਟੁੱਟ ਟੁੱਟ ਗਿਆ ਆ ਤੇ ਉਹਦੇ ਸਿਰ ਦੇ ਪਿੱਛੇ ਖੂਨ ਇਕੱਠਾ ਹੋ ਗਿਆ। ਡਾਕਟਰ ਕਹਿੰਦੇ ਜਾਂ ਤਾਂ ਆਪਰੇਸ਼ਨ ਹੋਊਗਾ, ਜੇ ਐਦਾਂ ਹੀ ਯਾਨੀ ਮੰਨ ਲਓ ਸੈਟਿੰਗ ਆ ਗਈ ਤਾਂ ਐਦਾਂ ਹੀ ਦੇਖੂਗੇ।
ਪਰ ਦੇਖੋ, ਅਜੇ ਤੱਕ ਪੁਲਿਸ ਨੇ FIR ਨਹੀਂ ਕੀਤੀ ਇਸ ਵਿਵਾਦਤ ਅਫਸਰ ਤੇ। ਜੇਕਰ ਇਸੇ ਮੰਨ ਲਓ ਇੱਕ ਛੋਟੀ ਜਿਹੀ ਐਗਜ਼ਾਮਪਲ ਆ, ਤੁਸੀਂ ਪੁਲਿਸ ਮੁਲਾਜ਼ਮ ਦੀ ਵਰਦੀ ਨੂੰ ਟੱਚ ਵੀ ਕਰ ਦਿੰਦੇ ਤਾਂ ਤੁਹਾਡੇ ਹਾਲਾਤ ਹੁਣ ਨੂੰ ਕੀ ਹੋਣੇ ਸੀਗੇ ਫਿਰ?
ਨਹੀਂ, ਰਾਤੀ ਮੈਂ SHO ਸਾਹਿਬ ਨੂੰ ਕਿਹਾ ਸੀ, ਮੈਂ ਕਿਹਾ ਵੀ ਜੇਕਰ ਮੰਨ ਲਓ ਇੱਕ ਆਮ ਇਨਸਾਨ ਕੁਝ ਵੀ ਮੰਨ ਲਓ ਕ੍ਰਾਈਮ ਕਰਦਾ, ਉਹਦੇ ਤੇ ਮਿੰਟ 'ਚ ਧਾਰਾ ਲੱਗ ਜਾਂਦੀ ਹੈ। ਤੇ ਮੈਂ ਕਿਹਾ ਹੁਣ ਇਹਨਾਂ ਨੇ ਗੁੰਡਾਗਰਦੀ ਪੂਰੀ ਦਿਖਾ ਲਈ, ਤੁਹਾਨੂੰ ਵੀ ਪਤਾ, ਉਹਨਾਂ ਨੇ ਖੁਦ ਕਿਹਾ ਕਿ ਇਹਨਾਂ ਨੇ ਡਰਿੰਕ ਬਹੁਤ ਕੀਤੀ ਹੋਈ ਹੈ।
ਉਹਨਾਂ ਨੇ ਮੰਨਿਆ ਵੀ, ਤੁਸੀਂ DSP ਸਾਹਿਬ ਦੇਵਦੱਤ ਸ਼ਰਮਾ ਨੂੰ ਮਿਲ ਕੇ ਆਏ ਹੋ, ਉਹਨਾਂ ਨੇ ਵੀ ਮੰਨਿਆ ਕਿ ਗਲਤੀ ਹੈ ਚੌਂਕੀ ਇੰਚਾਰਜ।
ਹਾਂਜੀ, ਉਹਨਾਂ ਨੇ SHO ਸਾਹਿਬ ਨੇ ਇੱਥੇ ਵੀ ਇਹ ਚੀਜ਼ ਮੰਨੀ ਕਿ ਇਹਨਾਂ ਨੇ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਹੈ, ਉਹਨਾਂ ਨੇ ਸੌਰੀ ਫੀਲ ਕੀਤੀ ਹੈ ਇਸ ਚੀਜ਼ ਦੀ, ਪਰ ਕਾਰਵਾਈ ਹਲੇ ਤੱਕ ਕੋਈ ਨਹੀਂ ਹੋਈ। ਤੁਸੀਂ ਇਹ ਵੀ ਦੇਖੋ ਨਾ, ਮੰਨ ਲਓ ਅਸੀਂ ਰਾਤ ਦੀ ਵੀ ਫਿਰਦੇ ਰਹੇ ਹਾਂ, ਹੁਣ ਵੀ ਫਿਰਦੇ ਰਹੇ ਹਾਂ, ਹਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਹੁਣ DSP ਸਾਹਿਬ ਕੋ ਗਏ ਸੀਗੇ, ਕੀ ਕਹਿੰਦੇ ਫਿਰ ਉਹ?
ਉਹਨਾਂ ਨੇ ਹੁਣ ਸਾਨੂੰ ਇਹ ਗੱਲ ਵਿਸ਼ਵਾਸ ਦਿਲਾਇਆ ਕਿ ਅਸੀਂ ਪੂਰੀ ਜੋ ਵੀ ਸਖਤ ਤੋਂ ਸਖਤ ਕਾਰਵਾਈ ਹੈ ਉਹ ਅਸੀਂ ਕਰਾਂਗੇ। ਚਲੋ ਸ਼ੁਕਰਾਨਾ ਉਹਨਾਂ ਦਾ, ਸਾਨੂੰ ਉਹਨਾਂ ਨੇ ਹੌਸਲਾ ਦਿੱਤਾ। ਤੇ ਬਾਕੀ ਤਾਂ ਹੁਣ ਜੋ ਬਣਦੀ ਕਾਰਵਾਈ ਆ ਉਹ ਤਾਂ ਕਰਨ ਦਾ ਹੱਕ ਤਾਂ ਉਹਨਾਂ ਦਾ ਨਾ, ਅਸੀਂ ਤਾਂ ਇਹਨਾਂ ਤੇ ਕਾਰਵਾਈ ਨਹੀਂ ਕਰ ਸਕਦੇ। ਅਸੀਂ ਗੁੰਡਾ ਰਾਜ ਇਹ ਪਹਿਲੀ ਵਾਰ ਦੇਖਿਆ ਮੰਨ ਲਓ ਪੁਲਿਸ ਦਾ ਇਹ।
ਕੀ ਕਹਿਣਾ ਚਾਹੁੰਦੇ ਹੋ? ਮੁੱਖ ਮੰਤਰੀ ਭਗਵੰਤ ਮਾਨ ਬਹੁਤ ਗੱਲਾਂ ਕਰਦੇ ਨੇ ਕਿ ਅਸੀਂ ਸੁਧਾਰ ਕੀਤਾ ਹੈ ਪੁਲਿਸ ਦੇ ਵਿੱਚ ਵੀ, ਲੋਕਾਂ ਦੇ ਨਾਲ ਜਿਹੜਾ ਸੰਪਰਕ ਵਧਾਇਆ, ਤਾਂ ਫਿਰ ਇਸ ਤਰ੍ਹਾਂ ਦਾ ਸੰਪਰਕ ਦੀ ਆਪਾਂ ਕਿੱਦਾਂ ਉਮੀਦ ਰੱਖ ਸਕਦੇ ਹਾਂ ਜੀ? ਮੁੱਖ ਮੰਤਰੀ ਸਾਹਿਬ ਵਧੀਆ ਕੰਮ ਕਰ ਰਹੇ ਨੇ, ਕੋਈ ਸ਼ੱਕ ਨਹੀਂ ਹੈ, ਪਰੰਤੂ ਇਸ ਤਰ੍ਹਾਂ ਦੇ ਜਿਹੜੇ ਅਫਸਰ ਨੇ ਉਹ ਫਿਰ ਫਿੱਕੀਆਂ ਪਾ ਰਹੇ ਨੇ ਜੀ।
ਪਤਾ ਕੀ ਗੱਲ ਆ ਜੀ, ਹੁਣ ਜੇਕਰ ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀਏ, ਉਹਨਾਂ ਨੇ ਹੁਣ ਇਹਨਾਂ ਦੇ ਉੱਤੇ ਇਕੱਲੇ ਇਕੱਲੇ ਦੇ ਤਾਂ ਪਹਿਰਾ ਨਹੀਂ ਦੇਣਾ।
ਬਿਲਕੁਲ।
ਦੇਖੋ, ਉਹ ਕਹਿ ਸਕਦੇ ਆ, ਉਹਨਾਂ ਦੇ ਜਿਹੜੇ ਕੰਮ ਹੈ ਉਹ ਵੀ ਲੋਕਾਂ ਨੂੰ ਦਿਖਦੇ ਹੈਗੇ। ਪਰ ਇਹਨਾਂ ਦੀ ਜੇ ਗੱਲ ਕਰੀਏ ਨਾ, ਇੱਥੇ ਸੁੰਦਰ ਨਗਰ ਦੇ ਵਿੱਚ ਚਿੱਟਾ ਵਿਕਦਾ ਅੰਤ ਨਹੀਂ ਕੋਈ, ਇਹਨਾਂ ਨੇ ਕਦੇ ਉਹਨੂੰ ਨਹੀਂ ਫੜਿਆ। ਉੱਥੋਂ ਇਹ ਮਹੀਨਾ ਖਾਂਦੇ ਆ, ਹਰ ਇੱਕ ਬੰਦੇ ਨੂੰ ਇੱਥੇ ਪਤਾ ਕਿ ਇੱਥੇ ਸ਼ਾਮ ਨੂੰ ਮਹੀਨਾ ਚੱਲਦਾ, ਮੰਨ ਲਓ ਡੇਟਾਂ ਵੱਜੀਆਂ ਹੋਈਆਂ, ਅੱਜ ਫਲਾਨੇ ਤੋਂ, ਅੱਜ ਫਲਾਨੇ ਤੋਂ, ਪਰ ਇਹਨਾਂ ਨੇ ਉਹਨਾਂ ਨੂੰ ਕਦੇ ਨਹੀਂ ਚੱਕਿਆ। ਮੰਨ ਲਓ ਇੱਥੇ ਰੱਦੀ ਹੋ ਗਿਆ ਸਾਰਾ ਸੁੰਦਰ ਨਗਰ, ਪੂਰਾ ਰੱਦੀ ਹੋ ਗਿਆ, ਪਰ ਜੋ ਕੋਈ ਐਦਾਂ ਦਾ ਸ਼ਰੀਫ ਬੰਦਾ ਹੱਥ ਆ ਗਿਆ, ਉਹਨੂੰ ਚੱਕ ਕੇ ਰਗੜ ਦੋ, ਆਪਣਾ ਨਾਂ ਉੱਚਾ ਕਰ ਲਓ।
ਮੰਗ ਕੀ ਆ ਹੁਣ ਆਪਣੀ ਮੁੱਖ?
ਮੰਗ ਤਾਂ ਇਹੀ ਆ ਕਿ ਇਹਨਾਂ ਤੇ ਪਰਚਾ ਹੋਵੇ, ਇਹ DISMISS ਕੀਤੇ ਜਾਣ, ਇਹਨਾਂ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਸਿੱਟਿਆ ਜਾਵੇ, ਇਹ ਜਿਹੜੇ ਇਦਾਂ ਦੇ ਗੁੰਡੇ ਪਾਲੇ ਹੋਏ ਇਹ।
ਅੱਛਾ, ਇੱਕ ਸਵਾਲ ਹੈ, ਤੁਹਾਡੇ ਬੱਚਿਆਂ ਦੇ ਨਾਲ ਦਰਿੰਦਗੀ ਦਿਖਾਈ ਹੈ ASI ਸੰਜੀਵ ਕੁਮਾਰ ਨੇ, ਜੋ ਚੌਂਕੀ ਇੰਚਾਰਜ ਆ। ਖੁਦਾ ਨਾ ਖਾਸਤਾ ਜੇਕਰ ਇਦਾਂ ਦਾ ਵਰਤਾਰਾ ਰਹਿਣਾ ਤੇ ਆਪਣੇ ਨਿਆਣਿਆਂ ਨਾਲ ਹੋਵੇ, ਫੇਰ ਪਤਾ ਲੱਗੇਗਾ ਇਹਨਾਂ ਨੂੰ ਜੀ।
ਮੈਂ ਕਹਾ ਜੀ, ਲੋਕ ਅੱਜ ਦੇ ਸਮੇਂ ਦੇ ਵਿੱਚ ਬੱਚੇ ਨੂੰ ਇੱਥੋਂ ਕਿਉਂ ਬਾਹਰ ਕੱਢਦੇ ਪਏ ਆ? ਕ੍ਰਾਈਮ ਇੰਨਾ ਕਿਉਂ ਵੱਧ ਗਿਆ? ਇਹ ਬਹੁਤ ਵੱਡੀ ਢਿੱਲ ਹੈ ਇਹਨਾਂ ਦੀ, ਨਾਕਾਮੀ ਆ ਪੂਰੀ ਇਹ। ਇਹਨਾਂ ਨੇ ਖੁਦ ਹਵਾ ਦਿੱਤੀ ਇਹਨਾਂ ਨੇ ਇਸ ਚੀਜ਼ ਨੂੰ। ਮੰਨ ਲਓ ਸਾਡੇ ਨਾਲ ਇੰਨਾ ਧੱਕਾ ਕੀਤਾ, ਅਸੀਂ ਰਾਤੀ ਇਹਨਾਂ ਦੀ ਵਰਦੀ ਟੱਚ ਕਰ ਦਿੰਦੇ ਨਾ, ਇਹਨਾਂ ਦੇ ਸਾਡੇ ਦੇ ਉੱਤੇ ਪਿਸਟਲ ਪਾਣਾ ਸੀ। ਜਿੱਦਾਂ ਬੋਲ ਬੋਲ ਕੇ ਅੰਦਰ ਇਹ ਕਹਿੰਦਾ ਸੀ ਨਾ, ਕਹਿੰਦਾ ਜੇ ਤੁਸੀਂ ਬਾਹਰ ਜਾ ਕੇ ਆਵਾਜ਼ ਕੱਢੀ ਨਾ, ਕਹਿੰਦਾ ਤਾਂ ਦੇਖ ਸੋਚ ਲਿਓ ਕਹਿੰਦਾ।
ਪਰ ਦੱਸੋ ਬੰਦਾ ਗੂੰਗਾ ਹੋ ਕੇ ਰਹਿ ਜਾਵੇ ਫਿਰ ਇਹਦਾ ਮਤਲਬ?
ਨਹੀਂ, ਪੇਸਟਲ ਪਾਉਣ ਦੀ ਤੁਹਾਨੂੰ ਧਮਕੀ ਦਿੱਤੀ ਕਿ ਪੇਸਟਲ ਪਾ ਦਿਆਂਗੇ, ਇਹ ਕੀ 2 ਨੰਬਰ ਦੇ ਪੇਸਟਲ ਨਾਲ ਰੱਖੀ ਫਿਰਦਾ ਫਿਰ ਇਹ?
ਰੱਖੇ ਹੋਊਗੇ ਅੰਦਰ,
ਜਿਹੜੀ ਧਮਕੀ ਦਿੱਤੀ ਤੁਹਾਡੇ ਕਹਿਣ ਮੁਤਾਬਕ
ਰੱਖੇ ਹੋਊਗੇ ਖੁਦ, ਇਹਨਾਂ ਨੂੰ ਸਾਰਾ ਪਤਾ ਇਹਨਾਂ ਨੂੰ। ਮੈਂ ਵੀਡੀਓ ਬਣਾਈ ਜਦੋਂ ਇਹਨਾਂ ਨੂੰ ਕੁੱਟਦੇ ਸੀਗੇ, ਇਹਨਾਂ ਨੇ ਮੇਰੇ ਤੋਂ ਫੋਨ ਫੜ ਕੇ ਮੇਰੇ ਤੋਂ ਕੋਡ ਖੁਲਵਾਇਆ ਉਹਦਾ, ਕਹਿੰਦੇ ਇਹਦਾ ਕੋਡ ਖੋਲੋ, ਮੁੜ ਕੇ ਉਹ ਡਿਲੀਟ ਮਾਰੀ। ਉਹ ਵੀਡੀਓ ਬਣਾਈ ਸੀ ਮੈਂ, ਅੰਦਰ ਮੁੰਡਾ ਇਹਨਾਂ ਨੇ ਖੂੰਜੇ ਤੇ ਲਾਇਆ ਹੋਇਆ, ਥੱਲੇ ਬਿਠਾ ਲਿਆ ਉਹਦੇ ਤੇ ਡਾਂਗਾ ਮਾਰਦਾ ਸੀ।
ਦੂਜੇ ਭਾਜੀ ਤੁਸੀਂ ਸੀਗੇ ਮੌਕੇ ਤੇ, ਤੁਹਾਡਾ ਕੀ ਨਾਮ ਹੈ?
ਹਾਂਜੀ, ਸ਼ਾਮ ਜੀ।
ਤੁਹਾਡੀ ਕੁੱਟਮਾਰ ਕੀਤੀ ਹੈ, ਤੁਸੀਂ ਦਿਖਾ ਸਕਦੇ ਹੋ ਸੱਚ ਬੋਲਦੇ ਹੋ ਕਿ ਝੂਠ ਬੋਲਦੇ ਹੋ?
ਹਾਂਜੀ ਹਾਂਜੀ,
ਅਸੀਂ ਔਨ ਰਿਕਾਰਡ ਵੀ ਕੈਮਰੇ ਮੂਹਰੇ ਦਿਖਾ ਦਈਏ।
ਮੈਂ ਤੁਹਾਨੂੰ ਕੱਪੜੇ ਖੋਲ ਕੇ ਦਿਖਾ,
ਹਾਂਜੀ, ਦਿਖਾ ਦਿਓ, ਨਾਲ ਨਾਲ ਗੱਲਬਾਤ ਵੀ ਕਰੀ ਜਾਓ। ਕਿਹੋ ਜਿਹਾ ਵਰਤਾਰਾ ਸੀ ਕੱਲ੍ਹ ਚੌਂਕੀ ਇੰਚਾਰਜ ਦਾ?
ਬਹੁਤ ਜ਼ਿਆਦਾ ਗਲਤ ਕੀਤਾ ਜੀ ਮੈਂ ਨਾ, ਦੇਖੋ ਜੀ।
ਅੱਛਾ, ਇਹ ਤਸਵੀਰਾਂ ਨੇ ਦੇਖੋ, ਇਹ ਜੋ ਪੁਰਹੀਰਾਂ ਪੁਲਿਸ ਚੌਂਕੀ ਦੇ ਇੰਚਾਰਜ ASI ਸੰਜੀਵ ਕੁਮਾਰ ਤੇ ਲੱਗ ਰਹੀਆਂ ਨੇ। ਕੈਮਰਾ ਪਰਸਨ ਕਹਾਂਗੇ ਕਿ ਥੋੜਾ ਜ਼ੂਮ ਕਰਕੇ ਦਿਖਾ ਦੇਣ ਤਸਵੀਰਾਂ। ਇਹ ਡੰਡਿਆਂ ਦੇ ਨਾਲ ਕੁੱਟਮਾਰ ਹੋਈ ਲੱਗਦੀ ਹੈ, ਬਾਂਹ ਜਿਹੜੀ ਪੂਰੀ ਇਹ ਬੰਜੇ ਆ ਜੀ।
ਬੰਜੇ ਆ ਜੀ ਅੰਦਰ, ਬੰਜੇ ਆ ਬੰਜੇ।
ਅੱਛਾ ਜੀ, ਕਹਿ ਰਹੇ ਕਿ ਅੱਛਾ ਬੰਜਿਆਂ ਨਾਲ ਕੁੱਟਮਾਰ ਕੀਤੀ ਆ।
ਹਾਂ, ਕਾਲੇ ਰੰਗ ਦਾ ਬੰਜਾ ਸਾਡੇ ਕੋਲ ਵੀਡੀਓ ਦੇ ਵਿੱਚ ਵੀ ਉਹ ਹੈਗਾ।
ਵੀਡੀਓ ਦੇ ਵਿੱਚ ਵੀ ਹੈ ਸਾਡੇ।
SHO ਸਾਹਿਬ ਨੇ ਚੱਕ ਕੇ ਰੱਖਿਆ, ਕਹਿੰਦਾ ਬਹੁਤ ਗੰਦਾ ਕਹਿੰਦਾ ਵਰਤਾਰਾ ਕਰਦੇ ਇਹ। SHO ਸਾਹਿਬ ਖੁਦ ਇਸ ਚੀਜ਼ ਨੂੰ ਮੰਨ ਕੇ ਗਏ ਆ ਰਾਤੀ।
ਅੱਛਾ, ਮੌਕੇ ਤੇ ਐਸਐਚਓ ਮੰਨ ਕੇ ਗਏ ਇਹ ਗੱਲ।
ਹਾਂਜੀ ਹਾਂਜੀ, ਮੰਨ ਕੇ ਗਏ।
ਹਾਂਜੀ ਹਾਂਜੀ,
ਤੇ ਫਿਰ ਹੁਣ ਇੱਕ ਜਿਹੜਾ ਹੋਰ ਇੱਕ ਮੁੰਡਾ ਕਹਿੰਦੇ ਗੁੱਟ ਟੁੱਟਿਆ, ਉਹਦਾ ਸਿਵਲ ਹਸਪਤਾਲ 'ਚ ਦਾਖਲ ਹੈ
ਉਹ ਸਿਵਲ ਹਸਪੀਟਲ 'ਚ ਆ, ਜਿਨ੍ਹਾਂ ਨੂੰ ਮੈਂ ਛੁਡਾਉਣ ਆਇਆ ਸੀ ਨਾ ਜੀ, ਤੇ ਉਹ ਸਿਵਲ 'ਚ ਆ ਜੀ, ਉਹਨਾਂ ਦਾ ਗੁੱਟ ਟੁੱਟਿਆ, ਉਹਨਾਂ ਦੀ ਬਹੁਤ।
ਜੀ। ਅੱਛਾ, ਤੁਹਾਡੀ ਉਮਰ ਕਿੰਨੀ ਹੈ ਤੁਹਾਡੀ?
ਮੇਰੀ 27 ਸਾਲ।
ਕੀ ਕੰਮ ਕਰਦੇ ਹੋ?
ਡੈਰੀ ਦਾ ਦੁੱਧ ਦਾ ਜੀ।
ਦੁੱਧ ਡੇਅਰੀ ਦਾ ਕੰਮ ਕਰਦੇ ਹੋ।
ਹਾਂਜੀ।
ਕੋਈ ਕਿਸ ਤਰ੍ਹਾਂ ਦਾ ਤੁਹਾਡੇ ਨਾਲ ਵਰਤਾਰਾ ਹੋਇਆ? ਕੋਈ ਨਸ਼ਾ ਪੱਤਾ ਵੇਚਦੇ ਹੋ, ਕੋਈ ਚਿੱਟਾ ਵੇਚਦੇ ਹੋ, ਕੋਈ ਕੀ ਕਰਦੇ ਹੋ ਫਿਰ?
ਨਹੀਂ ਜੀ, ਕੋਈ ਨਹੀਂ, ਚੌਂਕੀ ਕੱਲ੍ਹ ਆਇਆ ਜੀ ਮੈਂ ਪਹਿਲੀ ਵਾਰੀ। ਮੈਂ ਕੋਈ ਦੁੱਧ ਦਾ ਕੰਮ ਕਰਦਾ ਡੈਰੀ ਦਾ, ਆ ਮਹੱਲਾ ਵਾਸੀ ਹੈ, ਇਹਨਾਂ ਨੂੰ ਜੇ ਪੁੱਛ ਲਿਓ।
ਕਿਉਂਕਿ ਜੀ ਕਿਉਂ ਵਰਤਾਰਾ ਇਦਾਂ ਦਾ?
ਹਾਂਜੀ,
ਕੀ ਤੁਸੀਂ ਮਾਨਸਿਕਤਾ ਦੇਖੀ ਹੈ ਸੰਜੀਵ ਕੁਮਾਰ ਦੀ ਜਾਂ ਜਿਹੜੇ ਉਹਦੇ ਹੋਰ ਮੁਲਾਜ਼ਮ ਸੀ?
ਇਹਨਾਂ ਨੇ ਡਰਿੰਕ ਕੀਤੀ ਹੋਈ ਸੀ, ਇਹਨਾਂ ਨੇ ਡਰਿੰਕ ਕੀਤੀ ਹੋਈ ਸੀ, ਇਹਨਾਂ ਨੂੰ ਆਪਣੇ ਹੋਸ਼ ਹੈ ਨਹੀਂ ਸੀ, ਇਹ ਧੱਕਾ ਹੀ ਕਰ ਰਹੇ ਸੀ ਜੀ। ਮੈਨੂੰ ਇੱਥੋਂ ਖਿੱਚ ਕੇ ਬਾਹਰੋਂ ਲੈ ਕੇ ਅੰਦਰ ਨੂੰ ਆ ਕੇ ਬਹੁਤ ਜ਼ਿਆਦਾ ਕੁੱਟ।
ਸਾਡੇ ਸਾਹਮਣੇ ਇਹਨਾਂ ਨੇ ਉਲਟੀਆਂ ਕੀਤੀਆਂ, ਸਾਡੇ ਸਾਰਿਆਂ ਦੇ ਸਾਹਮਣੇ ਨਾ ਇਹਨਾਂ ਨੇ ਮੁੰਡਿਆਂ ਨੇ ਗਲਾਂ ਦੇ ਵਿੱਚ ਉਂਗਲੀਆਂ ਮਾਰ-ਮਾਰ ਕੇ ਉਲਟੀਆਂ ਕੀਤੀਆਂ।
ਹਾਂਜੀ, ਕਿਹਨਾਂ ਨੇ ਜੀ?
ਆ ਜਿਹੜੇ ਦੋ ਨਾਲ ਸੀ ASI ਸਾਹਿਬ ਦੇ, ਜਿਹੜੇ ਦੋ ਨਾਲ ਸੀਗੇ ਨਾ,
ਜਦੋਂ ਉਹਨਾਂ ਨੇ ਮੁਲਾਜ਼ਮ ਕਿਹਾ ਨਾ ਵੀ।
ਤਿੰਨੋਂ ਹੀ ਟੱਲੀ ਸੀਗੇ ਜੀ।
ਤਿੰਨੋਂ ਹੀ ਰੱਜੇ ਸੀ। ਇਹਨਾਂ ਦੋ ਮੁੰਡਿਆਂ ਨੇ ਵਿੱਚੋਂ ਉਂਗਲੀਆਂ ਮਾਰ-ਮਾਰ ਕੇ ਉਲਟੀਆਂ ਕੀਤੀਆਂ ਸਾਰਿਆਂ ਦੇ ਸਾਹਮਣੇ ਵੀ ਸਾਡੀ ਸ਼ਰਾਬ ਨਿਕਲ ਜਾਵੇ ਤੇ ਸਾਡਾ ਮੁਲਾਜ਼ਾ ਹੋ ਜਾਣਾ, ਅਸੀਂ ਰਗੜੇ ਜਾਣਾ।
ਤੇ ਕਿੰਨੇ ਕੁ ਲੋਕ ਆਪਣੇ ਆਪ ਨੂੰ ਮਹਿਫੂਜ਼ ਸਮਝਣ, ਕਿੰਨੇ ਕੁ ਸੁਰੱਖਿਅਤ ਸਮਝਣ ਜੇਕਰ ਇਸ ਤਰ੍ਹਾਂ ਦੇ ਅਫਸਰ ਹੋਣਗੇ, ਸ਼ਰਾਬੀ ਗੁਆਬੀ ਰਹਿਣਗੇ, ਨਸ਼ੇ ਦੇ ਵਿੱਚ ਟੱਲੀ ਰਹਿਣਗੇ, ਲੋਕਾਂ ਦੇ ਨਾਲ ਧੱਕਾ ਕਰਨਗੇ? ਕਿਉਂਕਿ ਬਹੁਤ ਸਾਰੇ ਅਫਸਰ ਇਦਾਂ ਦੇ ਵੀ ਨੇ ਜਿਹੜੇ ਬਹੁਤ ਚੰਗੇ ਨੇ, ਹੱਦੋਂ ਵੱਧ ਚੰਗੇ ਨੇ ਜੀ।
ਨਹੀਂ, ਜੇ ਇਸ ਚੌਂਕੀ ਦੀ ਗੱਲ ਕੀਤੀ ਜਾਵੇ ਤਾਂ ਸਬੂਤ ਸਾਹਮਣੇ ਆ, ਠੀਕ ਹੈ ਨਾ ਜੀ। ਬਾਕੀ ਸਾਰੇ ਅਫਸਰ ਇਹੋ ਜਿਹੇ ਨਹੀਂ। ਅੱਜ ਅਸੀਂ ਅਫਸਰਾਂ ਨੂੰ ਮਿਲੇ ਆ, ਸਾਨੂੰ ਬੜਾ ਉਹਨਾਂ ਨੇ ਹੌਸਲਾ ਦਿੱਤਾ। ਆਸ ਵੀ ਸਾਨੂੰ ਉਹਨਾਂ ਤੋਂ ਹੀ ਆ, ਮੰਨ ਲਓ ਜਿੰਮ ਭਾਜੀ ਨੂੰ ਵੀ ਮਿਲੇ ਆਪਾਂ ਤੇ।
ਨਹੀਂ, ਪਰ ਹੌਸਲੇ ਨਾਲ ਨਾ ਸਾਰ ਦੇਣ, ਜਦ ਕੁਝ ਕਰਕੇ ਵੀ ਦਿਖਾਉਣ।
ਨਹੀਂ, ਫਿਰ ਤਾਂ ਕਾਰਵਾਈ ਫਿਰ ਅੱਗੇ ਵੀ ਚੱਲਣੀ ਆ, ਕਿਉਂਕਿ ਜੋ ਸਾਡੀ ਮੰਨ ਲਓ ਅੱਜ ਹਾਨੀ ਹੋਈ ਹੈ, ਫਿਰ ਇਹ ਆ ਫਿਰ ਧਰਨੇ ਤੇ ਧਰਨਾ ਚੱਲੂਗਾ।
ਤੁਸੀਂ ਕੀ ਕਰੋਗੇ ਫਿਰ ਨਹੀਂ ਸੁਣਵਾਈ ਹੁੰਦੀ?
ਫਿਰ ਹੁਣ ਟੇਕੇ ਦਾ ਮੰਨ ਲਓ ਬੈਠਣ ਵਾਲੇ ਨਹੀਂ, ਮੰਨ ਲਓ ਅਸੀਂ ਅੱਜ ਕੁੱਟ ਖਾ ਕੇ ਆਪਾਂ ਬਹਿ ਜਾਈਏ, ਹਾਂ, ਇਸ ਚੀਜ਼ ਨੂੰ ਠੰਡਾ ਨਹੀਂ ਹੋਣ ਦੇਵਾਂਗੇ, ਫਿਰ ਬੰਦ ਹੋਊਗਾ ਸਾਰਾ ਫਿਰ।
ਕੋਈ ਅੱਜ ਤੁਹਾਡੇ ਨਾਲ ਹੋਇਆ, ਕੱਲ੍ਹ ਨੂੰ ਹੋਰਾਂ ਦੇ ਨਾਲ ਹੋਏਗਾ ਫਿਰ। ਅੱਛਾ, ਜੇਕਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੁਝ ਕਹਿਣਾ ਹੋਵੇ ਤਾਂ ਕੀ ਫਿਰ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ ਜੀ?
ਨਹੀਂ, ਦੇਖੋ, ਹਰ ਇੱਕ ਇਨਸਾਨ ਆਪਣੀ ਆਪਣੀ ਮੰਨ ਲਓ ਮੰਗ ਰੱਖਦਾ।
ਜੀ ਬਿਲਕੁਲ, ਕੋਈ ਉਹਨਾਂ ਤੋਂ ਮੰਗ ਕਰਨੀ ਹੋਵੇ ਮੁੱਖ ਮੰਤਰੀ ਸਾਹਿਬ ਤੋਂ।
ਮੇਰੇ ਨਾਲ ਮੰਨ ਲਓ ਅੱਜ ਜੋ ਹੋਈ ਹੈ ਨਾ, ਮੈਂ ਕਹਿੰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਕਿਸੇ ਨਾਲ ਨਾ ਹੋਵੇ। ਕੋਈ ਝਾਲ ਝੱਲਣ ਜੋਗਾ ਹੈਗਾ, ਕੋਈ ਨਹੀਂ ਹੈਗਾ ਇਸ ਚੀਜ਼ ਦਾ। ਮੇਰੇ ਮਗਰ ਰਾਤੀ ਇੱਥੇ 200 ਬੰਦਾ ਖੜ ਗਿਆ ਸੀ, ਕਿਸੇ ਪਰਿਵਾਰ ਦੇ ਮਗਰ ਨਹੀਂ ਕੋਈ ਵੀ ਆਉਂਦਾ। ਪਰ ਇਹ ਜਿਹੜਾ ਅੱਜ ਦਾ ਜੋ ਟਾਈਮ ਚੱਲਦਾ ਪਿਆ ਨਾ, ਜਿੰਨਾ ਇਹ ਅਸਲਾ ਮੰਨ ਲਓ ਪਾਉਂਦੇ ਪਏ ਆ, ਇਹ ਫਲਾਨੇ ਕੋਲੋਂ ਆਹ ਨਿਕਲਿਆ, ਉਹਦੇ ਕੋਲੋਂ ਆਹ ਨਿਕਲਿਆ, ਇਹ ਸਾਰਾ ਐਸੇ ਤਰ੍ਹਾਂ ਮੜਿਆ ਜਾਂਦਾ।
ਕਿਉਂਕਿ ਤੁਹਾਡੇ ਰੋਸ ਝਲਕ ਰਿਹਾ ਤੁਹਾਡੇ ਸ਼ਬਦਾਂ ਦੇ ਵਿੱਚ, ਜਿਵੇਂ ਤੁਸੀਂ ਦੱਸਦੇ ਹੋ ਕਿ ਤੁਹਾਨੂੰ ਵੀ ਧਮਕੀਆਂ ਦਿੱਤੀਆਂ, ਸੋ ਤੁਹਾਡੀ ਸੋਚ ਮਾਨਸਿਕਤਾ ਉੱਧਰ ਨੂੰ ਜਾ ਰਹੀ ਹੈ ਕਿ ਪਤਾ ਧੱਕਾ ਹੀ ਹੁੰਦਾ ਹੋਵੇ, ਹੈ ਨਾ?
ਪਤਾ ਜੀ ਕੀ ਗੱਲ ਆ, ਜਿਹੜੇ ਬੱਚਿਆਂ ਨੇ ਸਾਡੇ ਡੰਡੇ ਮਾਰੇ ਨਾ, ਉਹ ਮੇਰੇ ਬੱਚਿਆਂ ਵਰਗੇ ਆ, ਉਹ ਉਮਰ ਦੇ ਵਿੱਚ ਮੇਰੇ ਬੱਚਿਆਂ ਵਰਗੇ ਉਹ।
ਉਹਨਾਂ ਨੂੰ ਵੀ ਸ਼ਰਮ ਚਾਹੀਦੀ, ਸਾਡੇ ਮਾਪੇ ਨੇ।
ਜਦੋਂ ਮੰਨ ਲਓ ਸਾਡੇ ਡੰਡੇ ਮਾਰਦੇ ਸੀ ਉਦੋਂ ਉਹਨਾਂ ਨੂੰ ਸ਼ਰਮ ਨਹੀਂ ਆਈ, ਜਦੋਂ ਬਾਅਦ ਦੇ ਵਿੱਚ ਦਿਖਿਆ ਕਿ ਕੰਮ ਖਰਾਬ ਹੋ ਗਿਆ, ਜਦੋਂ ਮਾਫੀ ਮੰਗਣ ਦੇ ਆ ਗਏ, ਉਸ ਵੇਲੇ ਕਹਿੰਦੇ ਤੁਸੀਂ ਸਾਡੇ ਬਜ਼ੁਰਗਾਂ ਵਰਗੇ ਆ, ਸਾਨੂੰ ਮਾਫ ਕਰ ਦਿਓ। ਉਹਨਾਂ ਨੂੰ ਪਹਿਲਾਂ ਕੁਝ ਨਹੀਂ ਉਹਨਾਂ ਨੂੰ ਦਿਖਿਆ।
ਤੇ ਕੀ ਕਹਿਣਾ ਚਾਹੁੰਦੇ ਹੋ ਜੇਕਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੋਈ ਅਪੀਲ ਕਰਨੀ ਹੋਵੇ ਫਿਰ ਚੌਂਕੀ ਨੂੰ ਲੈ ਕੇ?
ਮੈਂ ਤਾਂ ਇਹੋ ਹੀ ਯਾਨੀ ਅਪੀਲ ਕਰਨੀ ਚਾਹੁੰਦਾ ਕਿ ਹੋਰ ਪਾਸੇ ਦਾ ਤਾਂ ਸਾਨੂੰ ਪਤਾ ਕੁਝ ਨਹੀਂ, ਪਰ ਆਹ ਚੌਂਕੀ ਦਾ ਜਿਹੜਾ ਗੰਦ ਆ ਨਾ ਇੱਥੋਂ, ਇਹ ਤਾਂ ਹੀ ਮੁੱਕਣਾ ਮੰਨ ਲਓ ਜਦੋਂ ਆਹ ਬੰਦੇ ਜੇਲ੍ਹ ਦੇ ਅੰਦਰ ਚਲ ਗਏ।
ਤਾਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਇਹਨਾਂ ਪੀੜਤਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਇਸ ਤਰ੍ਹਾਂ ਦੇ ਅਫਸਰਾਂ ਨੂੰ ਜਿਹੜਾ ASI ਸੰਜੀਵ ਕੁਮਾਰ ਨੂੰ ਤੇ ਉਸਦੇ ਮੁਲਾਜ਼ਮਾਂ ਨੂੰ ਜਿਹੜਾ ਨੌਕਰੀ ਤੋਂ DISMISS ਕਰਕੇ ਉਸ ਉੱਪਰ FIR ਦਰਜ ਕੀਤੀ ਜਾਵੇ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦਰਦੀ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur NEWS ਦੇ ਨਾਲ।